ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ Sky News Punjab ਤੇ ਮੈਂ ਹਾਂ ਗਗਨਦੀਪ ਸਿੰਘ। Jalalabad ਦੀ ਅਨਾਜ ਮੰਡੀ ਦੇ ਵਿੱਚ ਅੱਜ 70 ਲੱਖ ਦੀ ਲਾਗਤ ਨਾਲ ਤਿਆਰ ਹੋਣ ਵਾਲੇ ਸੋਲਰ ਪਲਾਂਟ ਦਾ ਉਦਘਾਟਨ ਕੀਤਾ ਗਿਆ ਹੈ। ਵਿਧਾਇਕ Jagdeep Goldy Kamboj ਨੇ ਇਸ ਸੋਲਰ ਪਲਾਂਟ ਨੂੰ ਹਰੀ ਝੰਡੀ ਦਿੱਤੀ ਹੈ ਤੇ ਨਾਲ ਹੀ ਉਹਨਾਂ ਨੇ ਕਿਹਾ ਕਿ ਸੋਲਰ ਪਲਾਂਟ 3 ਮਹੀਨਿਆਂ ਦੇ ਵਿੱਚ ਬਣ ਕੇ ਤਿਆਰ ਹੋ ਜਾਵੇਗਾ। ਅਨਾਜ ਮੰਡੀ ਦੇ ਵਿੱਚ ਹਰ ਮਹੀਨੇ 4 ਲੱਖ ਦਾ ਬਿਜਲੀ ਦਾ ਬਿੱਲ ਆਉਂਦਾ ਸੀ, ਜਿਸ ਤੋਂ ਬਾਅਦ ਸਰਕਾਰ ਦੇ ਵੱਲੋਂ ਇਹ ਫੈਸਲਾ ਲਿਆ ਗਿਆ ਕਿ ਇਹ ਪੂਰੀ ਦੀ ਪੂਰੀ ਮੰਡੀ ਸੋਲਰ ਪਲਾਂਟ ਦੇ ਉੱਤੇ ਨਿਰਭਰ ਕਰ ਦਿੱਤੀ ਜਾਵੇਗੀ। ਸੋ ਅੱਜ ਇਸ ਉਦਘਾਟਨ ਮੌਕੇ ਗੋਲਡੀ ਕੰਬੋਜ ਨੇ ਦੂਜੀਆਂ ਸਰਕਾਰਾਂ ਦੇ ਉੱਤੇ ਵੀ ਨਿਸ਼ਾਨੇ ਸਾਧੇ ਨੇ। ਨਾਲ ਹੀ ਉਹਨਾਂ ਨੇ ਕਿਹਾ ਕਿ ਸਾਡੀ ਮਾਨ ਸਰਕਾਰ ਨੇ ਕਦੇ ਵੀ ਇਹ ਨਹੀਂ ਕਿਹਾ ਕਿ ਖਜ਼ਾਨਾ ਖਾਲੀ ਹੈ ਜਾਂ ਸਾਡਾ ਬਜਟ ਨਹੀਂ ਹੈ। ਸੋ ਬੁਨਿਆਦੀ ਢਾਂਚੇ ਦੀ ਮਜ਼ਬੂਤੀ ਦੇ ਲਈ ਮਾਨ ਸਰਕਾਰ ਪੂਰੀ ਤਤਪਰ ਹੈ। ਹੋਰ ਕੀ ਕੁਝ ਕਿਹਾ ਗੋਲਡੀ ਕੰਬੋਜ ਨੇ ਇਸ ਪੂਰੇ ਮਾਮਲੇ ਤੇ, ਆਓ ਸੁਣਦੇ ਹਾਂ।
ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦੀ ਹਾਂ ਮਾਨਯੋਗ ਐਗਰੀਕਲਚਰ ਜਿਹੜੇ ਸਾਡੇ ਮੰਡੀ ਬੋਰਡ ਦੇ ਮਿਨਿਸਟਰ ਨੇ ਖੁੱਡੀਆਂ ਸਾਹਿਬ ਔਰ ਸਾਡੇ ਚੇਅਰਮੈਨ ਬਰਸਰ ਸਾਹਿਬ, ਇਹਨਾਂ ਦੀ ਬਦੌਲਤ ਅੱਜ Jalalabad ਜਿਹੜੀ ਮਾਰਕੀਟ ਸੌਰੀ ਮੰਡੀ ਹੈ, ਉਹਦੇ ਲਈ 97 ਕਿਲੋਵਾਟ ਦਾ ਜਿਹੜਾ ਸੋਲਰ ਦਾ ਅੱਜ ਨੀਂਹ ਪੱਥਰ ਰੱਖਿਆ ਗਿਆ। ਤਕਰੀਬਨ 70 ਲੱਖ ਰੁਪਏ ਨਾਲ ਇਹ ਬਣਨਾ ਹੈ ਔਰ ਮੈਨੂੰ ਨਹੀਂ ਲੱਗਦਾ ਇਸ ਤੋਂ ਬਾਅਦ ਕਦੇ Jalalabad ਦੀ ਮਾਰਕੀਟ ਕਮੇਟੀ ਨੂੰ ਕਦੇ ਬਿਜਲੀ ਦਾ ਬਿੱਲ ਆਊਗਾ। ਸੋ ਇਹ ਸਾਰਿਆਂ ਦੀ ਰਹਿਨਮਾਈ ਹੇਠ ਸਾਡੇ ਮਾਨਯੋਗ ਚੇਅਰਮੈਨ ਸਾਹਿਬ ਸਾਰਿਆਂ ਦੀ ਅਸੀਂ ਸੋਚਿਆ ਵੀ 4 ਲੱਖ ਰੁਪਏ ਬਿਜਲੀ ਦਾ ਬਿੱਲ ਹਰ ਮਹੀਨੇ ਆਉਂਦਾ ਤੇ 12 ਚੌਕਾ 48 ਲੱਖ ਰੁਪਏ ਹਰ ਸਾਲ ਭਰਿਆ ਜਾਂਦਾ। ਤੁਸੀਂ ਵੇਖੋ ਕਿੱਡੀ ਵੱਡੀ ਨੈਗਲੀਜੈਂਸੀ ਸੀ, ਪਰ ਸ਼ਾਇਦ ਕਿਸੇ ਨੇ ਸੋਚਿਆ ਹੀ ਨਹੀਂ ਸੀ। ਸੋ ਸਾਰਿਆਂ ਨੇ ਸੋਚ ਵਿਚਾਰ ਕੀਤਾ ਕਿਉਂ ਨਾ ਆਪਾਂ ਇਹਨੂੰ ਸੋਲਰ ਲਾ ਦਈਏ ਤਾਂ ਕਿ ਇਸ ਤੋਂ ਬਾਅਦ ਕਦੇ ਬਿਜਲੀ ਦਾ ਇਹੀ ਬੈਨੀਫਿਟ ਮਿਲ ਸਕਦਾ। ਸਰਕਾਰ ਦੇ ਜੇ ਪੈਸੇ ਦਾ ਚੰਗਾ ਯੂਜ਼ ਹੋ ਜੇ ਤਾਂ ਪੈਸਾ ਚੰਗੀ ਜਗ੍ਹਾ ਲੱਗ ਜਾਂਦਾ, ਉਹਦਾ ਬੈਨੀਫਿਟ ਲੋਕਾਂ ਨੂੰ ਮਿਲ ਜਾਂਦਾ।
ਜੀ।
ਸੋ 4, 4.25 ਲੱਖ ਰੁਪਏ ਜਿਹੜਾ ਬਿਜਲੀ ਦਾ ਬਿੱਲ ਉਹ ਨਹੀਂ ਆਇਆ ਕਰੇਗਾ।
ਐਮਐਲਏ ਸਾਹਿਬ,
ਹੁਣ ਸਰਕਾਰ ਨੂੰ ਉਹਦੀ ਬੱਚਤ ਹੋ ਜਾਏਗੀ 50 ਲੱਖ ਰੁਪਏ ਤਕਰੀਬਨ ਸਾਲ।
ਕਿੰਨੇ ਸਮੇਂ ਤੱਕ ਇਹ ਪ੍ਰੋਜੈਕਟ ਜਿਹੜਾ ਤਿਆਰ ਹੋ ਜਾਏਗਾ?
ਇਹ ਤਾਂ ਬਸ ਜਦੋਂ ਹੋ ਗਿਆ ਸਟਾਰਟ, ਮੇਰੇ ਖਿਆਲ 3-4 ਮਹੀਨੇ ਨੇ, 3 ਮਹੀਨੇ, 3 ਮਹੀਨੇ ਦਾ ਮੈਕਸੀਮਮ ਟਾਈਮ ਹੈ। ਸੋ 3 ਮਹੀਨਿਆਂ ਬਾਅਦ ਵੇਖੋ ਕਿੰਨੇ ਸਾਲ ਹੋ ਗਏ ਕਿਸੇ ਨੇ ਐਫਰਟ ਨਹੀਂ ਕੀਤਾ, ਬਟ ਮੈਂ ਧੰਨਵਾਦੀ ਆਮ ਆਦਮੀ ਪਾਰਟੀ ਦਾ ਜਿਨ੍ਹਾਂ ਨੇ ਇੱਕ ਛੋਟਾ ਜਿਹਾ ਉਪਰਾਲਾ ਸਾਡਾ ਉਹ ਐਕਸੈਪਟ ਕਰਕੇ ਅੱਜ ਇਹ ਬਹੁਤ ਚੰਗਾ ਕੰਮ ਕੀਤਾ। 3 ਮਹੀਨਿਆਂ ਬਾਅਦ ਸਾਨੂੰ ਬਿਜਲੀ ਦਾ ਬਿੱਲ ਨਹੀਂ ਆਊ। ਕਰੋੜ 55 ਲੱਖ ਰੁਪਏ ਦਾ ਜਿਹੜਾ ਵਾਟਰ ਵਰਕਸ ਕੰਪਲੀਟ ਹੈ, ਉਹਦਾ ਅੱਜ ਉਦਘਾਟਨ ਹੈ। ਸੋ ਮੇਰੇ ਖਿਆਲ 10 ਸਕੂਲਾਂ ਦੇ ਪ੍ਰੋਗਰਾਮ ਹੈ, ਉਸ ਤੋਂ ਬਾਅਦ ਅਰਨੀ ਵਾਲੇ ਹੈ, ਫਿਰ ਸ਼ਾਮ ਨੂੰ ਇੱਕ ਵਾਪਸੀ ਪ੍ਰੋਗਰਾਮ ਹੈ। ਸੋ ਡੇਲੀ ਕੋਈ ਨਾ ਕੋਈ 10-10 ਨੀਂਹ ਪੱਥਰ ਜਾਂ ਉਦਘਾਟਨ ਸੋ ਹੋ ਰਹੇ ਹੈ। ਸੋ ਇਹ ਆਮ ਆਦਮੀ ਪਾਰਟੀ ਦਾ ਪਿਆਰ ਹੀ ਹੈ, ਮਾਨ ਸਾਹਿਬ ਦਾ, ਸੀਐਮ ਸਾਹਿਬ ਦਾ, ਜਿਨ੍ਹਾਂ ਨੇ ਹਰ ਡਿਪਾਰਟਮੈਂਟ 'ਚ ਇੰਨਾ ਫੰਡ ਬਖਸ਼ਿਆ, ਕਦੇ ਰੋਏ ਨਹੀਂ ਵੀ ਸਾਡੇ। ਅਸੀਂ ਤਾਂ ਇਸ ਗੱਲੋਂ ਧੰਨਵਾਦੀ ਹਾਂ ਵੀ ਇਹੋ ਜਿਹਾ ਚੰਗਾ ਜਿਹੜੇ ਫਾਈਨੈਂਸ ਮਿਨਿਸਟਰ ਬਣਾਏ। ਜਿਹੜੇ ਪਿਛਲੇ ਮਿਨਿਸਟਰ ਤਾਂ ਰੋਂਦੇ ਰਹਿੰਦੇ ਸੀ, ਪਰ ਸਾਡਾ ਕਦੇ ਵੀ ਮੁੱਖ ਮੰਤਰੀ ਜਾਂ ਫਾਈਨੈਂਸ ਮਿਨਿਸਟਰ ਇਹ ਨਹੀਂ ਕਿਹਾ ਵੀ ਸਾਡਾ ਖਜ਼ਾਨਾ ਖਾਲੀ ਹੈ। ਹਰ ਵਰਗ ਨੂੰ ਇੱਕ ਚੰਗਾ ਉਹਦਾ ਬਜਟ ਵੀ ਦਿੱਤਾ ਤਾਂ ਕਿ ਲੋਕਾਂ ਨੂੰ ਸਹੂਲਤ ਮਿਲ ਸਕੇ ਔਰ ਬਿਜਲੀ ਦਾ ਸਭ ਤੋਂ ਵੱਡਾ ਜਿਹੜਾ ਇਨੀਸ਼ੀਏਟਿਵ ਸੀ 600 ਯੂਨਿਟ ਮਾਫ ਵਾਲਾ, ਉਹ ਲੋਕਾਂ ਨੂੰ ਡੇ ਬਾਈ ਡੇ ਸਾਰਿਆਂ ਨੂੰ ਪੂਰੀ ਦੀ ਪੂਰੀ ਮਿਲ।
ਆਮ ਆਦਮੀ ਪਾਰਟੀ ਵੱਲੋਂ ਇੱਕ ਪਹਿਲੀ ਲਿਸਟ ਜਾਰੀ ਕੀਤੀ ਗਈ ਹੈ।
ਜੇਕਰ ਗੱਲ ਕਰ
ਸਭ ਤੋਂ ਪਹਿਲਾਂ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਲਿਸਟ ਜਾਰੀ ਕੀਤੀ ਗਈ ਹੈ ਲੋਕ ਸਭਾ ਸੀਟਾਂ ਤੇ ਉਮੀਦਵਾਰਾਂ ਦੀ, ਜਿਨ੍ਹਾਂ ਵਿੱਚੋਂ 5 ਮੌਜੂਦਾ ਕੈਬਨਿਟ ਮੰਤਰੀ ਵੀ ਨੇ, ਤੁਹਾਡਾ ਕੀ ਕਹਿਣਾ ਇਸ ਬਾਰੇ?
ਇਹ ਸਾਰਿਆਂ ਨੂੰ ਵਿਸ਼ ਆਲ the best. ਜਿਹੜੇ ਸਾਰੇ ਮੰਤਰੀ ਸਾਹਿਬਾਨ ਨੇ ਸਾਡੇ, ਪਾਰਟੀ ਹਰ ਬੰਦੇ ਨੂੰ, ਜਿਹੜੇ ਬੰਦੇ ਦਾ ਸਰਵੇ 'ਚ ਨਾਮ ਆਇਆ, ਔਰ ਚਾਹੇ ਕੋਈ ਵੱਡਾ ਹੋਵੇ ਚਾਹੇ ਕੋਈ ਛੋਟਾ ਹੋਵੇ, ਉਹਨੂੰ ਮੈਦਾਨ 'ਚ ਉਤਾਰਿਆ। ਮੈਂ ਵਿਸ਼ ਇਹੋ ਜਿਹੇ ਲੀਡਰ ਸਾਹਿਬਾਨ ਨੂੰ ਜਿਨ੍ਹਾਂ ਨੇ ਹੁਣ punjab ਦੀ ਛੱਡੋ, ਹੁਣ ਦਿੱਲੀ ਜਾ ਕੇ ਵੀ ਅਗਵਾਈ ਕਰਨੀ ਹੈ, ਸੋ ਉਹਨਾਂ ਲਈ ਮੁਬਾਰਕਾਂ, ਸ਼ੁਭ ਕਾਮਨਾਵਾਂ। ਸੋ ਅਕਾਲ ਪੁਰਖ ਉਹਨਾਂ ਨੂੰ ਤਰੱਕੀ ਬਖਸ਼ੇ ਔਰ ਆਪਦੀ ਪਾਰਟੀ ਦਾ ਤੇ ਆਪਦੇ ਪਰਿਵਾਰ ਦਾ ਹੋਰ ਨਾਂ ਰੌਸ਼ਨ ਕਰਨ ਔਰ ਲੋਕ ਸਭਾ ਦੀ ਪੌੜੀਆਂ ਚੜ੍ਹ ਕੇ ਉਹ ਬੁਲੰਦੀਆਂ ਤੇ ਹੋਰ ਜਾਣ, ਔਰ ਜਿਹੜੀ ਦਿੱਲੀ 'ਚ ਗੂੰਗੀ ਬੋਲੀ ਸਰਕਾਰ ਹੈ ਉਹਨੂੰ ਜਗਾਉਣ ਵਾਸਤੇ ਆਮ ਆਦਮੀ ਪਾਰਟੀ ਦੇ ਜਿਹੜੇ ਉਹਨੂੰ ਬੂਟੇ ਲੱਗਣਗੇ, ਉੱਥੇ ਲੋਕਾਂ ਨੂੰ ਹੋਰ ਵੀ ਫੁੱਲ ਖਿੜਦੇ ਵੇਖੇ ਜਾਣਗੇ ਔਰ ਲੋਕਾਂ ਦੀ punjab ਦੀ ਮੰਗ ਨੂੰ, ਚਾਹੇ RDF ਹੋਵੇ ਚਾਹੇ ਹੋਰ ਕਈ ਤਰ੍ਹਾਂ ਦੇ ਫੰਡ ਹੋਣ ਜਿਨ੍ਹਾਂ ਤੋਂ ਸਾਡਾ punjab ਵਾਂਝਾ ਰਹਿ ਜਾਂਦਾ ਹੈ, ਸੋ ਪੂਰੀ ਕਰਾਂਗੇ।
ਫਿਰੋਜ਼ਪੁਰ ਸੀਟ ਦੀ ਜੇਕਰ ਗੱਲ ਕਰੀਏ, ਫਿਰੋਜ਼ਪੁਰ ਸੀਟ ਤੋਂ ਗੋਲਡੀ ਕੰਬੋਜ ਦਾ ਨਾਮ ਚਰਚਾ ਦੇ ਵਿੱਚ ਹੈ, ਖਬਰਾਂ ਦੇ ਵਿੱਚ ਹੈ। ਤਿਆਰੀ ਹੈ ਗੋਲਡੀ ਕੰਬੋਜ ਦੀ ਜੇਕਰ ਟਿਕਟ ਮਿਲਦੀ ਹੈ?
ਦੇਖੋ, ਗੋਲਡੀ ਕੰਬੋਜ ਤਾਂ ਆਮ ਆਦਮੀ ਪਾਰਟੀ ਦਾ ਉਹ ਵਰਕਰ ਹੈ, ਪਾਰਟੀ ਜਿੱਥੇ ਦਿਲ ਕਰੇ ਡਾਹ ਦੇਵੇ ਤਾਂ ਕੋਈ ਇਤਰਾਜ਼ ਨਹੀਂ, ਪਰ ਮੈਂ ਸਮਝਦਾ ਵੀ ਸ਼ਾਇਦ ਹੋਰ ਬੰਦੇ ਨੂੰ ਵੀ ਮੌਕਾ ਦੇ ਦੇਣਾ ਚਾਹੀਦਾ। ਸੋ ਅਕਾਲ ਪੁਰਖ ਉਹਨਾਂ ਨੂੰ ਮੇਰੇ ਲਈ ਤਾਂ ਸ਼ੁਭ ਕਾਮਨਾਵਾਂ। ਜਿਹੜਾ ਵੀ ਕੋਈ ਕੈਂਡੀਡੇਟ ਆਊਗਾ, ਆਪਦੇ ਇਲੈਕਸ਼ਨ ਤੋਂ ਬਾਅਦ ਉਹਦੇ ਲਈ VOTING ਮੰਗਾਂਗੇ। ਬਾਕੀ ਪਾਰਟੀ ਨੇ ਜਿਸ ਕਿਸੇ ਨੂੰ ਟਿਕਟ ਦੇਣੀ ਹੈ, ਜਦੋਂ ਦੇਤੀ ਫਿਰ ਕੋਈ ਆਪਦਾ ਕੋਈ ਪਰਾਇਆ ਨਹੀਂ ਰਹਿ ਜਾਣਾ, ਫਿਰ ਬੰਦੇ ਦੀ ਜ਼ਿੰਮੇਵਾਰੀ ਵੱਧ ਜਾਂਦੀ ਹੈ।